ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਰੱਬ ਤਲਵੰਡੀ ਵਿੱਚ ਆਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਸਾਡਾ ਰੱਬ ਤਲਵੰਡੀ ਵਿੱਚ ਆਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਉਹਦਾ ਚੰਨ ਨਾਲੋਂ ਚਾਨਣਾ ਸਵਾਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਉਹਦਾ ਚੰਨ ਨਾਲੋਂ ਚਾਨਣਾ ਸਵਾਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਬਾਲਾਂ ਵਿੱਚ ਇੱਕ ਬਾਲ ਖੇਡਦਾ ਨਿਆਰਾ ਏ, ਤ੍ਰਿਪਤਾ ਦਾ ਚੰਨ ਕਾਲੂ ਰਾਏ ਦਾ ਦੁਲਾਰਾ ਏ। ਉਹਦੀ ਰੋਸ਼ਨੀ ਤੋਂ, ਉਹਦੀ ਰੋਸ਼ਨੀ ਤੋਂ ਜੱਗ ਰੁਸ਼ਨਾਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਸਾਡਾ ਰੱਬ ਤਲਵੰਡੀ ਵਿੱਚ ਆਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਉਹਦਾ ਚੰਨ ਨਾਲੋਂ ਚਾਨਣਾ ਸਵਾਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਇੱਕ ਪਾਂਦਾ ਨਹੀਂ ਏ ਸਾਰੇ ਜੱਗ ਨੂੰ ਪੜਾਏਗਾ, ਕਾਲੂ ਦੇ ਹਨੇਰੇ ਵਿੱਚ ਰੋਸ਼ਨੀ ਦਿਖਾਏਗਾ। ਇੱਕ ਪਾਂਦਾ ਨਹੀਂ ਏ ਸਾਰੇ ਜੱਗ ਨੂੰ ਪੜਾਏਗਾ, ਕਾਲੂ ਦੇ ਹਨੇਰੇ ਵਿੱਚ ਰੋਸ਼ਨੀ ਦਿਖਾਏਗਾ। ਆ ਕੇ ਸੱਚ ਵਾਲਾ ਸੂਰਜ ਚੜਾਇਆ, ਆ ਕੇ ਸੱਚ ਵਾਲਾ ਸੂਰਜ ਚੜਾਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਸਾਡਾ ਰੱਬ ਤਲਵੰਡੀ ਵਿੱਚ ਆਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਜੀ ਉਹਦਾ ਚੰਨ ਨਾਲੋਂ ਚਾਨਣਾ ਸਵਾਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਭਾਗੋ ਦਾ ਹੰਕਾਰ ਗੁਰਾਂ ਚੰਗੀ ਤਰ੍ਹਾਂ ਭੰਨਿਆ, ਜਾਣਾ ਨਹੀਂ ਉਹ ਪਾਪੀ ਦੇ ਮਹੱਲਾਂ ਵਿੱਚ ਮੰਨਿਆ। ਭਾਈ ਲਾਲੋ ਨੂੰ ਕਲੇਜੇ ਨਾਲ ਲਾਇਆ, ਜੀ ਭਾਈ ਲਾਲੋ ਨੂੰ ਕਲੇਜੇ ਨਾਲ ਆਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਸਾਡਾ ਰੱਬ ਤਲਵੰਡੀ ਵਿੱਚ ਆਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਉਹਦਾ ਚੰਨ ਨਾਲੋਂ ਚਾਨਣਾ ਸਵਾਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਮੋਹ ਦਿਆਂ ਕੰਡਿਆਂ ਤੋਂ ਪੱਲੜਾ ਛੁਡਾ ਕੇ, ਸਫਰੀ ਦੁਆਰੇ ਬਹਿ ਜਾ ਨਾਨਕ ਦੇ ਆ ਕੇ। ਮੋਹ ਦਿਆਂ ਕੰਡਿਆਂ ਤੋਂ ਪੱਲੜਾ ਛੁਡਾ ਕੇ, ਸਫਰੀ ਦੁਆਰੇ ਬਹਿ ਜਾ ਨਾਨਕ ਦੇ ਆ ਕੇ। ਝੂਠੀ ਕੰਮ ਨੀ ਕਦੇ ਵੀ ਆਉਣੀ ਮਾਇਆ, ਝੂਠੀ ਕੰਮ ਨੀ ਕਦੇ ਵੀ ਆਉਣੀ ਮਾਇਆ। ਜ਼ਮਾਨਾ ਨੂਰੋ ਨੂਰ ਹੋ ਗਿਆ। ਸਾਡਾ ਰੱਬ ਤਲਵੰਡੀ ਵਿੱਚ ਆਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਉਹਦਾ ਚੰਨ ਨਾਲੋਂ ਚਾਨਣਾ ਸਵਾਇਆ, ਜ਼ਮਾਨਾ ਨੂਰੋ ਨੂਰ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਤੇਰਾ ਜੀਵਨ ਬੜਾ ਮਹਾਨ, ਤੇਰਾ ਜੀਵਨ ਬੜਾ ਮਹਾਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਰੱਬ ਹਰ ਪਾਸੇ ਇਹ ਦੱਸਣ ਲਈ ਤੁਸੀਂ ਮੱਕੇ ਨੂੰ ਘੁਮਾਇਆ ਸੀ। ਅੱਜ ਤੱਕ ਹੈ ਦੁਨੀਆ ਛਕਦੀ ਜੋ ਵੀਹਾਂ ਦਾ ਲੰਗਰ ਲਾਇਆ ਸੀ। ਰੱਬ ਹਰ ਪਾਸੇ ਇਹ ਦੱਸਣ ਲਈ ਤੁਸੀਂ ਮੱਕੇ ਨੂੰ ਘੁਮਾਇਆ ਸੀ। ਅੱਜ ਤੱਕ ਹੈ ਦੁਨੀਆ ਛਕਦੀ ਜੋ ਵੀਹਾਂ ਦਾ ਲੰਗਰ ਲਾਇਆ ਸੀ। ਅੱਜ ਵਿੱਚ ਕਰੋੜਾਂ ਬਦਲ ਗਿਆ, ਵਿੱਚ ਕਰੋੜਾਂ ਬਦਲ ਗਿਆ।
ਤੇਰਾ ਦਿੱਤਾ ਹੋਇਆ ਦਾਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਤੂੰ ਬਲੀ ਕੰਧਾਰੀ ਵਰਗਿਆਂ ਦੇ ਹੰਕਾਰ ਪਲਾਂ ਵਿੱਚ ਤੋੜੇ ਸੀ। ਬਾਬਰ ਦੇ ਰਾਜਿਆਂ ਨੇ ਵੀ ਦਰ ਤੇਰੇ ਤੇ ਹੱਥ ਜੋੜੇ ਸੀ। ਤੂੰ ਬਲੀ ਕੰਧਾਰੀ ਵਰਗਿਆਂ ਦੇ ਹੰਕਾਰ ਪਲਾਂ ਵਿੱਚ ਤੋੜੇ ਸੀ। ਬਾਬਰ ਦੇ ਰਾਜਿਆਂ ਨੇ ਵੀ ਦਰ ਤੇਰੇ ਤੇ ਹੱਥ ਜੋੜੇ ਸੀ। ਤੂੰ ਰੀਠੇ ਮਿੱਠੇ ਕਰਕੇ ਤੇ, ਤੂੰ ਰੀਠੇ ਮਿੱਠੇ ਕਰਕੇ ਤੇ ਸਿੱਧਾਂ ਦਾ ਤੋੜਿਆ ਮਾਣ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਤੇਰਾ ਜੀਵਨ ਬੜਾ ਮਹਾਨ, ਤੇਰਾ ਜੀਵਨ ਬੜਾ ਮਹਾਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਤੂੰ ਛੱਡ ਭਾਗੋ ਦੇ ਪੂੜਿਆਂ ਨੂੰ ਲਾਲੋ ਦੀ ਰੁੱਖੀ ਖਾਂਦਾ ਸੀ। ਉਹਦਾ ਤਨ ਮਨ ਹੋ ਨਿਹਾਲ ਗਿਆ, ਤੇਰੀ ਬਾਣੀ ਜੋ ਸੁਣ ਜਾਂਦਾ ਸੀ। ਤੂੰ ਛੱਡ ਭਾਗੋ ਦੇ ਪੂੜਿਆਂ ਨੂੰ ਲਾਲੋ ਦੀ ਰੁੱਖੀ ਖਾਂਦਾ ਸੀ। ਉਹਦਾ ਤਨ ਮਨ ਹੋ ਨਿਹਾਲ ਗਿਆ, ਤੇਰੀ ਬਾਣੀ ਜੋ ਸੁਣ ਜਾਂਦਾ ਸੀ। ਮੈਂ ਪਾਪੀ ਕੀ ਲਿਖ ਸਕਦਾ ਹਾਂ, ਮੈਂ ਪਾਪੀ ਕੀ ਲਿਖ ਸਕਦਾ ਹਾਂ ਤੇਰੀ ਉਸਤਤ ਤੇ ਗੁਣਗਾਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਤੇਰਾ ਜੀਵਨ ਬੜਾ ਮਹਾਨ, ਤੇਰਾ ਜੀਵਨ ਬੜਾ ਮਹਾਨ। ਗੁਰੂ ਨਾਨਕ ਜੀ ਤੇਰੀ ਮਹਿਮਾ ਨੂੰ ਕਰ ਸਕਦਾ ਨਹੀਂ ਬਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਸਤਿ ਸ੍ਰੀ ਅਕਾਲ।